ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 8 ਨਗ ਸੇਲ ਲਈ ਲੈ ਕੇ ਆਏ ਜੀ। ਤਿੰਨ ਤਾਂ ਬਈ ਹੀਪਰ ਵੱਛੀਆਂ ਨੇ ਤੇ ਦੋ ਵੈੜਾਂ ਜਿਹੜੀਆਂ ਤਾਜ਼ੀਆਂ ਸੂਈਆਂ ਵੀਆਂ, ਇੱਕ ਬਾਈ ਥੋੜੇ ਕੁ ਦਿਨਾਂ ਦੀ ਕਰਮ ਵਾਲੀ ਕੱਚੀ ਆ ਬਾਈ, ਇੱਕ ਬਾਈ ਕੋਲੇ ਟੌਪ ਬਰੀਡ ਤੋਕੜ ਗੱਭਣ ਤੇ ਇੱਕ ਨੀਲੀ ਰਾਵੀ ਦਾ ਟੌਪ ਬਰੀਡ ਦਾ ਕੱਟਾ ਵਿਕਾਊ ਆ ਬਾਈ ਕੋਲੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਆਜੋ ਬਾਈ ਜੀ। ਬਾਈ ਜੀ ਹੋਰ ਠੀਕ ਹੋ ਕੁਲਵੀਰ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ ਬਾਈ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਕਾਰ ਬਹੁਤ ਵਧੀਆ ਬਾਈ।
ਠੀਕ ਹੈ ਬਾਈ, ਨਾਮ ਤੇ ਐਡਰੈਸ ਬੋਲ।
ਨਾਮ ਬਾਈ ਜੀ ਕੁਲਵੀਰ ਸਿੰਘ, ਪਿੰਡ ਬੁਰਜ ਥਰੋੜ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
ਨੇੜੇ ਬਾਈ, ਭਾਈ ਭਗਤਾ 4 ਕਿਲੋਮੀਟਰ ਆ। ਨਾਲ ਦੇ ਪਿੰਡ ਸਰੀਏ ਵਾਲਾ, ਡੋੜ ਤੇ ਮਲੂਕਾ, ਕੋਠਾ ਗੁਰੂ ਆਪਣੇ ਨਾਲ ਦੇ ਪਿੰਡ ਆ ਗਏ।
ਮੋਬਾਈਲ ਨੰਬਰ ਬੋਲ।
78142 20345।
ਠੀਕ ਹੈ।
ਇੱਕ ਬਾਈ ਜੇ ਕੋਈ ਬਾਈ ਬਠਿੰਡੇ ਵਾਲੀ ਸਾਈਡ ਤੋਂ ਆਉਂਦਾ 40 ਕਿਲੋਮੀਟਰ ਆ, ਮੋਗਾ ਆਪਾਂ ਨੂੰ 50 ਤੇ ਬਰਨਾਲਾ 45 ਆ।
ਠੀਕ ਹੈ ਬਾਈ।
ਹਾਂਜੀ।
ਬਾਈ ਨੰਬਰ ਤੇ ਵੱਛੀ ਦੇਖਣਾ, ਕਿੰਨੀ ਉਮਰ ਹੈ ਜੀ?
ਹਾਂਜੀ। ਉਮਰ ਬਾਈ 3 ਮਹੀਨੇ ਆ।
ਠੀਕ ਆ।
ਇਹ ਬੱਚਾ 3 ਮਹੀਨਿਆਂ ਦਾ, ਨਾਲ ਦਾ ਬੱਚਾ 5 ਮਹੀਨਿਆਂ ਦਾ। ਤੇ ਦੋਵੇਂ ਟੌਪ ਕੁਆਲਿਟੀ ਦੇ ਆ।
ਸਹੀ ਗੱਲ।
ਚਾਰ ਚਾਰ ਹੀ ਥਣ, ਪਹਿਲਾਂ ਥਣ ਚੈੱਕ ਕਰਵਾ ਦਿੰਦੇ ਆ।
ਲੈ ਬਾਈ ਥਣ ਝੋਲੀ ਚੈੱਕ ਕਰੋ, ਚਾਰ ਹੀ ਥਣ ਲੈ।
ਚਾਰ ਹੀ ਥਣ ਇਹਦੇ ਆ ਬਾਈ, ਚਾਰ ਹੀ ਇਹਦੇ ਆ। ਵੱਛੀਆਂ ਤਾਂ ਆਪਣੇ ਕੋਲ 10 ਸੀਗੀਆਂ ਅੱਜ ਤੇ 7 ਵੱਛੀਆਂ ਇੱਕ ਘਰ ਹੀ ਲੈ ਕੇ ਆਏ ਤੂੰ ਪਹਿਲਾਂ।
ਠੀਕ ਆ ਬਾਈ।
ਹਾਂ।
ਕੁਆਲਿਟੀ ਇੱਕ ਨੰਬਰ ਆ ਬਈ, ਪ੍ਰਿੰਟ ਤੇ ਬਰੀਡ ਟੌਪ ਬਰੀਡ ਹੈਗੀ, ਉਮਰ ਛੋਟੀ ਆ, ਬੱਚੇ ਆ ਬਈ। ਕੁਆਲਿਟੀ ਚੈੱਕ ਕਰੋ ਬਾਈ, ਫੇਸ ਦੀ ਬਿਊਟੀ ਚੈੱਕ ਕਰ ਲਓ ਲੈ, ਇੱਕ ਨੰਬਰ ਕੁਆਲਿਟੀ ਹੈ ਕਿ ਨਹੀਂ?
ਹਾਂ ਬਾਈ।
ਬਾਕੀ ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਚੰਗਾ ਗਾ, ਥਣ ਝੋਲੀ ਚੰਗੀ ਆ, ਚਾਰ ਹੀ ਥਣ, ਕੋਈ ਫੋਟ ਨਹੀਂ ਸਾਂਗ ਨਹੀਂ ਬਾਈ। ਉਮਰ ਹਜੇ ਛੋਟੀ ਆ, ਉਸ ਹਿਸਾਬ ਨਾਲ ਗਰੋਥ ਚੰਗੀ ਆ ਬਾਈ। ਕਿੰਨਾ ਕੁ ਰਿਕਾਰਡ ਆ ਬਾਈ ਇਹਦੀ ਮਾਂ ਦਾ?
ਰਿਕਾਰਡ ਬਾਈ 25 25 ਪਲੱਸ ਆ। ਬਾਕੀ ਨਸਲ ਕੁਆਲਿਟੀ ਵਾਲੇ ਬੱਚਿਆਂ ਦਾ ਆਪ ਹੀ ਦੱਸ ਦਿੰਦੀਆਂ।
ਸਹੀ ਗੱਲ ਆ ਬਾਈ।
ਥੋੜੀ ਸਮਾਈ ਘੱਟ ਜ਼ਰੂਰ ਹੋਈ ਵੀ ਆ, ਪਰ ਕੁਆਲਿਟੀ ਵਾਲੇ ਪਾਸੋਂ ਨਹੀਂ ਕਮੀ ਬਾਈ। ਆ ਬੱਚੇ ਦਾ ਫੇਸ ਕਿੰਨਾ ਕੁ ਚੰਗਾ ਹੈਗਾ।
ਸਹੀ ਗੱਲ। ਸਹੀ ਗੱਲ ਆ।
ਬਾਕੀ ਸਾਰੇ ਆਪਣੇ ਕੋਲ ਚਿੱਟੇ ਫੇਸਾਂ ਵਾਲੀਆਂ ਵੱਛੀਆਂ ਹੀ ਸੀਗੀਆਂ। ਉਹ ਬਾਈ ਬਸ ਥੋੜੀ ਵੀਡੀਓ ਪਾਉਣ ਤੋਂ ਪਹਿਲਾਂ 10 ਕੁ ਮਿੰਟ ਸੌਦਾ ਹੋ ਗਿਆ।
ਠੀਕ ਹੈ।
ਉਹ ਵੱਛੀਆਂ ਫਿਰ ਆਪਾਂ ਵੀਡੀਓ 'ਚ ਦਿਖਾਂਗਾ ਨਹੀਂ ਬਾਈ। ਪਰ ਆ ਬੱਚੇ ਵੀ ਕੁਆਲਿਟੀ ਨੂੰ ਪੂਰੇ ਫੁੱਲ ਆ, ਪਰ ਉਮਰ ਹੀ ਛੋਟੀ ਆ।
ਠੀਕ ਹੈ। ਸਹੀ ਗੱਲ ਆ।
ਕੁਆਲਿਟੀ ਫੁੱਲ ਆ ਗਈ।
ਤੇ ਕੀ ਮੁੱਲ ਆ ਬਈ ਜੋੜੇ ਦਾ?
ਮੁੱਲ ਵੀਰੇ ਜੋੜੀ ਦਾ 25,000 ਰੁਪਿਆ, 23,000 ਦੀ ਜੋੜੀ ਦਵਾਂਗੇ।
ਮਾਨ ਠੀਕ ਆ ਬਾਈ, 25,000 ਰੁਪਿਆ ਮੁੱਲ ਆ, 23 25,000 ਰੁਪਿਆ ਮੁੱਲ, 23,000 ਦੀ ਬਾਈ ਕਹਿੰਦਾ ਜੋੜੀ ਦੇ ਦਾਂਗੇ।
ਹਜ਼ਾਰ ਦੀ ਜੋੜੀ ਦਵਾਂਗੇ।
ਪ੍ਰਿੰਟ ਤੇ ਬਰੀਡ ਚੈੱਕ ਕਰੋ ਕਿ ਨਹੀਂ ਬਾਈ?
ਹਾਂ ਬਾਈ।
ਥਣ ਝੋਲੀ ਇੱਕ ਨੰਬਰ ਆ, ਬਰੀਡ ਦੇਖੋ, ਪ੍ਰਿੰਟ ਪ੍ਰਿੰਟ ਪੂਰਾ ਚੰਗਾ ਕਰਮ ਵਾਲੀ ਦੇ ਤੇ ਲੋਈ ਲਾਈ ਪੂਰੀ ਐ ਚੰਗੀ ਆ ਕਿ ਨਹੀਂ ਬਾਈ?
ਹਾਂ ਬਾਈ। ਜੇ ਕੋਈ ਸਿੰਗਲ ਸਿੰਗਲ ਲਊਗਾ ਉਸ ਹਿਸਾਬ ਨਾਲ ਕਰ ਲਾਂਗੇ, ਪਰ ਉਹ ਜੋੜੀ ਦਾ 25,000 ਰੁਪਿਆ ਬਾਈ, 23,000 ਦੀਆਂ ਵੱਛੀਆਂ ਦੇ ਦਾਂਗੇ। ਤੇ ਜੇ ਕਿਸੇ ਨੇ ਇੱਕ ਨੰਬਰ ਵਾਲੀ ਅੱਡ ਲੈਣੀ, ਦੋ ਨੰਬਰ ਵਾਲੀ ਅੱਡ, ਉਹ ਅੱਡ ਅੱਡ ਰੇਟ ਹੋ ਜਾਊਗਾ।
ਠੀਕ ਹੈ ਬਾਈ। ਅੱਗੇ ਤਿੰਨ ਨੰਬਰ ਤੇ ਕਿੰਨੀ ਨੰਬਰ?
ਇਹ ਬਾਈ 10 ਮਹੀਨੇ ਦਾ ਬੱਚਾ, ਚਾਰ ਹੀ ਥਣ ਇਹਦੇ ਆ, ਚੰਗੀ ਫੇਸ ਕੁਆਲਿਟੀ।
ਠੀਕ ਆ। ਸਹੀ ਆ।
ਹਾਂ ਬਾਈ।
ਲੈ ਵਿੱਤੀ ਤੇ ਕੱਦ ਚੰਗਾ, ਬਰੀਡ ਚੰਗੀ।
ਤੇ ਕਿਹੜੇ ਸੀਮਨ ਦੀ ਆ, ਪਤਾ ਕੁਛ?
ਨਹੀਂ ਵੀਰੇ, ਸੀਮਨ ਦਾ ਆਪਾਂ ਨੂੰ ਪਤਾ ਨਹੀਂ, ਐਵੇਂ ਬਿਨਾਂ ਗੱਲ ਤੋਂ ਆਪਾਂ ਨਾਂ ਲੈ ਲਈਏ, ਉਹਦਾ ਕੋਈ ਫਾਇਦਾ ਨਹੀਂ ਵੇਚਣ ਦੇ ਮਾਰੇ।
ਠੀਕ ਆ। ਠੀਕ ਆ ਬਾਈ।
ਪਰ ਆਪਾਂ ਗਾਂ ਦੇਖੀ ਆ, ਇਹਦੀ ਮਾਂ ਦੇਖੀ ਭਾਲੀ ਵੀ ਆ, ਚੰਗਾ ਰਿਕਾਰਡ ਆ ਦੁੱਧ ਦਾ, ਤੇ ਬਾਕੀ ਜਿਹੜੀ ਚੰਗੀ ਚੀਜ਼ ਆ ਬਾਈ, ਉਹਦਾ ਆਪਦੇ ਮੂੰਹੋਂ ਆਪ ਹੀ ਬੋਲਦੀ ਆ।
ਠੀਕ ਆ। ਸਹੀ ਗੱਲ ਆ ਬਾਈ। ਤੇ
ਕਿਉਂਕਿ ਜਿਹੜੇ ਵੀਰਾਂ ਤੋਂ ਆਪਾਂ ਵੱਛੀਆਂ ਲਿਆਉਂਦੇ ਆ, ਉਹ ਵੀ ਵੀਡੀਓ ਦਿੰਦੇ ਆ, ਐਵੇਂ ਆਪਾਂ ਸੀਮਨ ਨਾਲ ਲੈ ਲੈ ਵੇਚ ਗਏ, ਉਹ ਆਪਣੀ ਵੀ ਗਲਤ ਗੱਲ ਆ।
ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਜਾਇਜ਼ ਆ ਬਾਈ?
ਮੁੱਲ ਵੀਰੇ ਇਹਦਾ 22,000 ਰੁਪਿਆ, 20,000 ਦੀ ਵੱਛੀ ਦਵਾਂਗੇ।
ਠੀਕ ਆ ਬਾਈ, 22,000 ਰੁਪਿਆ ਮੁੱਲ ਆ, 20,000 ਦੀ
ਬਸ 2-2000 ਰੁਪਏ ਦੀਆਂ ਛੋਟਾਂ ਹੀ ਆ ਵੀਰੇ, ਇਹ ਚ ਕੋਈ ਸੌਦਾਬਾਜੀ ਕੋਈ ਨਹੀਂਗਾ।
ਠੀਕ ਆ।
ਬਸ 2000 ਰੁਪਏ ਦਾ ਮਾਨਤਾ ਨਹੀਂ ਆ।
ਅੱਗੇ ਵੀਰੇ 4 ਨੰਬਰ ਤੇ, 4 ਸੂਈ ਆ ਬਾਈ?
ਬਾਈ ਇਹ ਦੂਜਾ ਸੂਆ ਸੂਈ ਆ, ਇਹਨੂੰ ਅੱਜ ਪੰਜਵਾਂ ਦਿਨ ਆ ਤੇ ਨਾੜੂਆ ਨਾਲ ਆ ਬੱਚੇ ਦੇ।
ਬੱਚਾ ਕੀ ਆ ਬੱਚਾ?
ਬੱਚਾ ਜੀ।
ਬੱਚਾ ਬਾਈ, ਠੀਕ ਆ।
ਬਾਕੀ ਸੀਲ ਠੰਡੀ ਕਰਮ ਵਾਲੀ ਇੰਨੀ।
ਦੇਖੋ ਬਈ ਅਡਰ ਕਮਾਲ ਦਾ, ਬਹੁਤ ਸੋਹਣਾ ਅਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੀ ਗੈਪ ਤੇ ਚਵਾਈ ਚਵਾਈ।
ਅਗਲਾ ਭਲਾ ਦੀ 15 ਮੰਨ ਕੇ ਲਈਏ, ਸੀਲ ਠੰਡੀ ਬਹੁਤ ਆ ਬਈ ਬੈਠ।
ਫਰੰਟ ਬਹੁਤ ਚੰਗਾ ਕਰਦਾ ਇਸ, ਬੜਾ ਚੰਗਾ ਹਨਾ, ਕੁਆਲਿਟੀ ਇੱਕ ਨੰਬਰ ਆ ਬਈ, ਥਣ ਲੇਵਾ ਚੰਗਾ, ਚਵਾਈ ਚਵਾਈ ਬਾਈ ਓਕੇ ਆ ਬਾਈ।
ਬਾਕੀ ਚਵਾਈ ਦੀ ਬਈ ਪੂਰੀ ਨੰਬਰ 1 ਆ, ਕੋਈ ਆਏ ਨਹੀਂ। ਤੇ ਸੀਲ ਠੰਡੀ ਦਾ ਕੋਈ ਅੰਤ ਨਹੀਂ।
ਠੀਕ ਆ ਬਾਈ। ਫੈਂਟ ਫੂੰਟ ਫੁੱਲ ਆਊ, ਗਰਮੀ ਕਰਮ ਵਾਲੀ ਬਿਲਕੁਲ ਨਹੀਂ ਮੰਨਦੀ। ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਜਮੀ ਮੱਝ ਨਾਲ ਦਾ ਦੁੱਧ ਦੇਣਾ ਕਰਮ ਵਾਲੀ ਨੇ। ਤੇ ਕੀ ਮੁੱਲ ਆ ਬਾਈ ਜਾਇਜ਼ ਜਿਹੜਾ?
ਮੁੱਲ ਬਈ ਕਿੰਨਾ ਮਰਜ਼ੀ ਕਰ ਲਈਏ, ਬਸ ਜਮਾਂ ਵੇਚਣ ਵਾਲੀ ਗੱਲ 60,000 ਦੀ ਵੱਛੀ ਦਵਾਂਗੇ।
ਠੀਕ ਆ ਬਾਈ।
ਬਾਕੀ ਭਲਾ ਅਗਲਾ ਦੋ ਦਾਂਗੇ ਤਸੱਲੀ ਕਰਕੇ ਲੈ ਜੇ।
60,000 ਦੀ ਬਾਈ।
ਜਿਹੜਾ ਦੁੱਧ ਕਹਦਾ ਵੀਰੇ ਉਹ ਮਿਣਨ ਵਾਲਾ ਹੋਊਗਾ, ਕੋਈ ਕਹਿਣ ਵਾਲਾ ਨਹੀਂ।
ਠੀਕ ਆ।
ਤੇ ਕਈ ਬੰਦੇ ਸੋਚਦੇ 14 ਕਹਿੰਦਾ 12 ਹੀ ਨਿਬੜੂਗਾ, ਪਰ 14 ਕਿਲੋ ਦੁੱਧ ਖੁੱਲਾ ਜੇ ਕਿਹਾ ਤਾਂ ਖੁੱਲਾ ਹੀ ਪਾਊਗੀ।
ਠੀਕ ਆ ਬਾਈ।
ਹਾਂ।
ਸੂਈ ਸਵਾਈ ਆ, ਕੁਆਲਿਟੀ ਚੰਗੀ ਆ, ਬਰੀਡ ਚੰਗੀ ਆ, ਰੰਗ ਰੂਪ ਚੰਗਾ, ਥਣ ਲੇਵਾ ਚੰਗਾ, ਸੂਈ ਸਵਾਈ ਆ ਬਾਈ। ਮੁੱਲ ਵੀ ਜਾਇਜ਼ ਆ, ਮਾਨਤਾਨ ਹੋ ਜਾਊਗਾ ਬਾਈ। ਥਣ ਬੜਾ ਕਮਾਲ ਦਾ, ਨੇੜੇ ਤੋਂ ਚੈੱਕ ਕਰਵਾਉਂਦੇ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਲੱਗਿਆ ਬਾਈ।
ਬਾਕੀ ਚਵਾਈ ਦੇ ਟਾਈਮ ਰਹਿੰਦਾ ਹੈਗਾ, ਜਦੋਂ ਚਵਾਈ ਕਰਨੀ ਆ ਪੂਰਾ ਵਧੀਆ ਹਵਾਨਾ ਟਾਈਟ ਕਰ ਜੂਗੀ।
ਸਹੀ ਗੱਲ। ਅੱਗੇ ਵੀਰੇ 5 ਨੰਬਰ, ਕਿਹੜਾ ਸੂਆ ਸੂੰਦੀ ਆ ਬਾਈ?
ਬਾਈ ਦੂਜਾ ਸੂਆ ਸੂਗੀ। ਇਹ ਆ ਵਾਲੀ ਜਰਸੀ ਹੈਗੀ।
ਠੀਕ ਆ।
ਸੂਣ ਚ ਇਹ ਵੀਰੇ 15 ਦਿਨ ਖੁੱਲੇ ਪਏ ਆ ਮਾਲਕਾਂ ਦੇ ਦੱਸਣ ਮੁਤਾਬਕ।
ਠੀਕ ਆ ਬਾਈ।
15 ਦਿਨ ਤੋਂ 18 ਵੀ ਲਿਆ ਸਕਦੀ ਆ, ਪਰ ਜਿਹੜੇ ਵੀਰ ਨੇ ਘਰੇ ਰੱਖਣੀ ਆ ਉਹ ਆਪਦੇ ਘਰੇ ਆ ਕੇ ਵਧੀਆ ਸੇਵਾ ਕਰ ਸਕਦਾ ਉਹਨੇ ਦਿਨਾਂ ਤੱਕ।
ਠੀਕ ਆ।
ਸਹੀ ਗੱਲ ਆ ਬਾਈ। ਕੁਆਲਿਟੀ ਚੰਗੀ ਆ ਬਈ, ਥਣ ਝੋਲੀ ਚੰਗੀ ਆ, ਚਾਰ ਹੀ ਥਣ, ਪੂਰੀ ਵਿੱਥੀ ਤੇ ਫੇਸ ਬੜਾ ਚੰਗਾ ਕਿ ਨਹੀਂ ਬਾਈ?
ਹਾਂ, ਫੇਸ ਕੁਆਲਿਟੀ ਨੰਬਰ 1 ਆ ਬਾਈ। ਬਸ ਪੁੱਤ ਬਸ।
ਸਹੀ ਗੱਲ ਆ ਬਾਈ। ਕੁਆਲਿਟੀ ਦੇਖੋ, ਕੁਆਲਿਟੀ ਫੁੱਲ ਆ, ਇੱਕ ਨੰਬਰ ਬਰੀਡ ਤੇ ਢਿੱਲਾਂ ਬਹੁਤ ਹੁੰਦੀ ਆ।
ਬਾਕੀ ਸੀਲ ਠੰਡੀ ਬਾਈ, ਕੋਈ ਅੰਤ ਨਹੀਂਗਾ। ਪਿਓਰ ਪੰਜਾਬ ਵਾਲੀ ਜਰਸੀ ਆ, ਹਿਮਾਚਲ ਵਾਲੀ ਜਰਸੀ ਨਹੀਂ। ਪਹਿਲੇ ਸੂਏ 16 17 ਕਿਲੋ ਦੁੱਧ ਖੁੱਲਾ ਪਾਇਆ ਵਾ ਤੇ ਐਨ ਕੇ 18 ਪਲੱਸ ਪਾਊਗੀ।
ਸਹੀ ਗੱਲ ਆ ਬਾਈ। ਸਹੀ ਗੱਲ ਆ।
ਅਗਲਾ ਭਲਾ ਉਹਦੀ 15 ਮੰਨ ਕੇ ਲੈ ਜੇ ਬਾਈ। ਬਾਕੀ ਕੱਚੀ ਦਾ ਵੀਰੇ 67,000 ਰੁਪਿਆ, 65,000 ਦੀ ਬੱਛੀ ਦਵਾਂਗੇ।
ਕੀ ਮੁੱਲ ਆ ਬਈ ਕੱਚੀ ਕੱਚੀ ਦਾ? 67,000 ਰੁਪਏ ਮੁੱਲ ਆ, 65,000 ਦੀ ਅੱਛੀ ਬਾਈ ਕਹਿੰਦਾ ਦੇ ਦਿਆਂਗੇ ਬਾਈ।
65,000 ਦੀ ਬੱਛੀ ਦਵਾਂਗੇ। ਬਾਕੀ ਤੁਸੀਂ ਝੋਲੀ ਚੈੱਕ ਕਰਵਾ ਦਿਓ, ਝੋਲੀ ਵਾਲੇ ਪਾਸੋਂ ਪੂਰੀ ਸ਼ਾਨਦਾਰ ਆ।
ਸਹੀ ਗੱਲ ਆ ਬਈ, ਕੁਆਲਿਟੀ ਇੱਕ ਨੰਬਰ ਆ, ਢਿੱਲਾਂ ਢੁੱਲਾਂ ਬਹੁਤ ਪਈਆਂ, ਜਰਸੀ ਬਰੀਡ ਆ ਬਈ, ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਟ ਫੂੰਡ ਕਰਮਾਂ ਇਹਦੀ ਕਰਮਾਂ।
ਢਿੱਲਾਂ ਬਹੁਤ ਪੰਗਾ ਹੈਗਾ।
ਤੋਰਾ ਚੈੱਕ, ਢਿੱਲਾਂ ਬਹੁਤ ਪਈਆਂ ਕਿ ਨਹੀਂ ਬਾਈ?
ਹਾਂ ਬਾਈ, ਢਿੱਲਾਂ ਫੁੱਲ ਪੰਗਾ।
ਝੋਲੀ ਦੇਖੋ ਲੈ, ਕਿਆ ਬਾਤ ਆ ਬਈ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਬਾਈ ਚੋਂ ਵੀ ਬਾਈ 2000 ਰੁਪਏ ਦੀ ਛੋੜ ਹੀ ਹੋਣੀ ਆ।
ਠੀਕ ਆ। ਅੱਗੇ ਵੀਰੇ 6 ਨੰਬਰ ਤੇ ਕਿਹੜਾ ਸੂਆ ਸੂਈ ਆ?
ਦੂਜਾ ਸੂਆ ਸੂਈ ਆ ਬਾਈ।
ਕਦੋਂ ਸੂਈ ਆ ਬਾਈ?
ਸੂਈ ਨੂੰ ਅੱਜ ਨੂੰ ਪੰਜਵਾਂ ਦਿਨ ਆ।
ਬੱਚਾ ਕੀ ਆ?
ਮਗਰ ਬੱਚਾ ਬਾਈ।
ਬੱਚਾ ਬਾਈ ਆ ਖੜਾ।
25 ਕਿਲੋ ਦੁੱਧ ਜਮਾ ਹਾਜ਼ਰ ਆ।
ਠੀਕ ਆ।
ਕੋਈ ਦੁੱਧ ਮੰਨ ਲੇ, ਭਲਾ ਬੋਲਾ ਮੰਨ ਲੇ, ਪਰ ਦੁੱਧ ਤਿਆਰ ਹੋ ਗਿਆ।
ਠੀਕ ਆ,
25 ਕਿਲੋ ਜਮਾ ਤਿਆਰ ਆ ਬਾਈ ਇਸ ਟਾਈਮ। ਖੁੱਲਾ ਡੁੱਲਾ ਖੁੱਲਾ ਦੁੱਧ 32 33 ਕਿਲੋ ਖੁੱਲਾ ਪਾਊਗੀ
ਠੀਕ ਆ ਬਾਈ। ਤੋਰਾ ਚੈੱਕ ਕਰੋ, ਬਰੀਡ ਚੈੱਕ ਕਰੋ, ਪ੍ਰਿੰਟ।
ਪੂਰਾ ਹੈ ਨਾ। ਫੇਸ ਕੁਆਲਿਟੀ ਬਹੁਤ ਸ਼ਾਨਦਾਰ ਆ। 97,000 ਰੁਪਿਆ ਰੇਟ ਆ, 95,000 ਦੀ ਬੱਛੀ ਦਵਾਂਗੇ।
ਸਹੀ ਗੱਲ ਆ। ਲੇਵਾ ਦੇਖੋ, ਨਾੜਾਂ ਚੈੱਕ ਕਰੋ ਨਾ, ਇਹ ਕੱਲੀ ਕੱਲੀ ਨਾੜ, ਥਣ ਫੁੱਲ ਬਰੀਡ ਆ।
ਬਾਕੀ ਕੁਆਲਿਟੀ ਵਾਲੀ ਆ ਬਾਈ, ਗਾਂ ਦੁੱਧ ਪੀ ਲੂਗਾ, ਨਾਲੇ ਗਾਂ ਨੂੰ ਚੰਗਾ ਬੱਚਾ ਦੇਗੀ। ਕੋਈ ਮਰਜ਼ੀ ਬੱਚੇ 100 ਦਾ ਫਾਰਮ ਸੀਗਾ।
ਠੀਕ।
ਚੱਲੀ ਤੇ ਪਰ ਜਦੋਂ ਤਿਆਰ ਹੋਊਗੀ ਬਾਈ, ਉਦੋਂ ਚਾਰ ਘਰ ਪਾ ਕੇ ਬਾਹਰ ਖੜਕਾਉਣਗੇ ਕਿ ਵਹਿੜ ਸਾਨੂੰ ਮਿਲੇ, ਵਹਿੜ ਸਾਨੂੰ ਮਿਲੇ, ਹੈਨਾ, ਸਾਨੂੰ ਮਿਲੇ। ਪਰ ਬੰਦਾ ਲਵੇ ਇਹਨੂੰ ਕੋਈ ਸ਼ੌਂਕੀ ਜਿਹਨੇ ਪਾਲਣੀ ਆ, ਦੁੱਧ ਨਹੀਂ ਇਹਨੇ ਜਾ ਕੇ ਦੇਣਾ। ਪਰ ਇਹ ਬੰਦੇ ਉਹਦੇ ਵਾਸਤੇ ਫਾਇਦੇ ਚ ਆ ਜਿਹਨੇ ਬਾਈ 10 ਗਾਂਆਂ ਰੱਖਾਂ ਵਾ, ਕੋਈ ਨਹੀਂ ਬਾਈ, ਆਪਾਂ ਵਹਿੜ ਤਿਆਰ ਕਰਕੇ ਨਾਲ ਤਾਂ ਰਕਮ ਨਾਲ ਦੁੱਗਣੀ ਜੁੜ ਜੂ, ਨਾਲੇ ਬਾਈ ਜਿਹੜਾ ਬੰਦਾ ਸ਼ੌਂਕ ਰੱਖਦਾ ਨਾ ਇਹ ਚੀਜ਼ਾਂ ਨਾਲ, ਜੋ ਕਿੱਲੇ ਦੇ ਖੜੇ ਹੁੰਦੇ ਇਹ ਜਾਨਵਰ, ਮਨ ਖੁਸ਼ ਹੁੰਦਾ।
ਸਹੀ ਗੱਲ ਆ ਬਾਈ।
ਚੀਜ਼ ਆ ਇੱਕ।
ਇੱਕ ਚੀਜ਼।
ਹਾਂ, ਤੇ ਰੁਪਈਏ ਬਾਹਲੇ ਤਾਂ ਨਹੀਂ, ਵੱਛੀ ਜਦੋਂ ਤਿਆਰ ਹੋ ਗਈ ਬਾਈ ਦੋ ਤੋਂ ਬਾਹਰ ਵਿਕੂਗੀ। ਅਗਲਾ ਭਲਾ ਦੀ ਡੂਢ ਦੀ ਮੰਨ ਕੇ ਲੈ, ਭਲਾ 180 ਦੀ ਮੰਨ ਲੈ।
ਸਹੀ ਗੱਲ ਆ।
ਪਰ ਹੈ ਚੀਜ਼ ਆ।
ਬਰੀਡ ਫੁੱਲ ਆ ਬਈ, ਡੈਮਡ ਪੀਸ ਆ, ਦੁੱਧੋਂ ਡਰਾਈ ਆ, ਥਣ ਬਾਈ ਕਹਿੰਦਾ
ਬਰੂਡ ਦੇ ਸੀਮਨ ਤੋਂ ਵੀਰੇ ਗੱਭਣ ਆ। ਆਪ ਉਹਨਾਂ ਨੇ ਦੱਸਿਆ ਸੀਗਾ ਇਹ ਪੈਨੀ ਮੇਕਰ ਦੀ।
ਠੀਕ ਆ ਬਾਈ।
ਹਾਂ।
ਤੇ ਕੀ ਮੁੱਲ ਆ ਫਿਰ ਇਹਦਾ?
ਮੁੱਲ ਵੀਰੇ 67,000 ਰੁਪਿਆ, 65,000 ਦੀ ਵੱਛੀ ਦਵਾਂਗੇ। ਇਹ ਚ ਛੋੜ ਛੱਪਾ ਬਸ ਮਾਨ ਤਾਂ 2000 ਦਾ ਹੀ ਹੋਣਾ ਵੀਰੇ, ਕੋਈ ਇਦੂੰ ਘੱਟ ਵਾਲਾ ਬਾਈ ਫੋਨ ਨਾ ਲਾਵੇ।
ਬਹੁਤ ਠੀਕ ਆ ਬਾਈ। ਵਹਿੜ ਚੰਗੀ ਆ ਬਈ, ਬਰੀਡ ਵਾਲੀ ਆ, ਫੇਸ ਕੁਆਲਿਟੀ ਇੱਕ ਨੰਬਰ ਆ ਬਾਈ। ਕਿੰਨੀ ਉਮਰ ਆ ਵੀਰੇ ਇਹਦੀ?
ਬਾਈ ਉਮਰ ਇਹਦੀ 10 ਮਹੀਨੇ ਆ।
ਠੀਕ ਆ।
ਤੇ 10 ਮਹੀਨੇ ਦਾ ਬੱਚਾ ਸੀਗਾ, ਆਪਣੇ ਕੋਲ ਘੋੜਾ ਦਾ ਸ਼ੌਕ ਵਜੋਂ ਇਹ ਉਹ ਕੱਟਿਆ ਤਾਂ ਹੈ ਨਹੀਂ ਵੀਰੇ, ਜਿਵੇਂ ਨਸਲ ਦਾ ਕੀਤਾ ਵੀਰੇ ਪਾਰਸ ਦਾ।
ਠੀਕ ਆ।
10 ਮਹੀਨੇ ਉਮਰ ਆ। ਤੇ ਕੱਟਾ ਜਦੋਂ ਤਿਆਰ ਹੋ ਗਿਆ ਬਾਈ ਦੱਸੂਗਾ। ਇਹ ਤਾਂ ਸਿੰਗ ਸੁੰਗ ਮੈਂ ਬਣਾਏ ਨਹੀਂ, ਸੱਦਿਆ ਸੀ ਬਾਈ, ਉਹਦਾ ਟਾਈਮ ਨਹੀਂ ਲੱਗਿਆ।
ਠੀਕ ਆ।
ਜਿਵੇਂ ਆਇਆ ਕੱਟਾ ਉਵੇਂ ਖੜਾ ਹੈਗਾ।
ਕੁਆਲਿਟੀ ਇੱਕ ਨੰਬਰ ਆ, ਫੁੱਲ ਬਰੀਡ ਨੀਲੀ ਰਾਵੀ ਦਾ ਚੰਗੇ ਸੀ।
ਕਿੰਨੀ ਉਮਰ ਆ ਬਾਈ, ਦੁੱਧ ਵਾਲੇ ਦੰਦ ਹੀ ਆ।
ਠੀਕ ਆ। ਕਿੰਨਾ ਕੁ ਦੁੱਧ ਸੀ ਮਾਂ ਕੁ ਦੁੱਧ?
ਦੁੱਧ ਦਾ ਵੀਰੇ ਆਪਾਂ ਯਾਰ ਪੁੱਛਿਆ ਨਹੀਂ, ਐਵੇਂ ਝੂਠ ਮਾਰ ਦੂੰ, ਮੈਂ ਕਹਿੰਦਾ ਬਾਈ 18 ਕਿਲੋ ਸੀ, 20 ਕਿਲੋ ਸੀ। ਆਪਾਂ ਨੂੰ ਬਾਈ ਕੁਆਲਿਟੀ ਲੱਗੀ, ਬਾਕੀ ਤੁਸੀਂ ਇਹਦੇ ਨਿਸ਼ਾਨੀਆਂ ਚੈੱਕ ਕਰ ਦਿਓ, ਕਿਸੇ ਪਾਸਿਓਂ ਨਹੀਂ ਖੁੰਝਿਆ।
ਸਹੀ ਗੱਲ ਆ ਬਾਈ।
ਕਿਸੇ ਪਾਸਿਓਂ ਵੀ ਨਹੀਂ ਖੁੰਝਿਆ ਬਾਈ।
ਨੀਲੀ ਰਾਵੀ ਬਰੀਡ ਚੈੱਕ ਕਰੋ ਬਾਈ, ਕੱਦ ਚੈੱਕ ਕਰੋ, ਫੇਸ ਦਿਖਾ ਇਹਦਾ, ਪ੍ਰਿੰਟ ਪ੍ਰਿੰਟ, ਅੱਖਾਂ ਉੱਖਾਂ ਚੈੱਕ ਕਰ ਲਓ। ਲੈ ਬਰੀਡ ਇੱਕ ਨੰਬਰ ਬਰੀਡ ਆ ਬਾਈ। ਤੇ ਕੀ ਮੁੱਲ ਆ ਬਾਈ ਕੁਲਵੀਰ ਇਹਦਾ?
ਮੁੱਲ 35000 ਰੁਪਿਆ, 35,000 ਦਾ ਕੱਟਾ ਦੇਣਾ ਹੈ।
ਬਾਈ ਕੁਲਵੀਰ। ਠੀਕ ਆ।
ਪਰ ਲਾਵੇ ਕੋਈ ਠਰ ਕੇ ਬੰਦੇ ਫੋਨ, ਦੂਜੇ ਕੱਟੇ ਵਰਗਾ ਤਾਂ ਹੈ ਨਹੀਂ। ਜਿਹਨੇ ਬਾਈ ਜਾ ਕੇ ਘਰੇ ਤਿਆਰ ਕਰਨਾ, ਜਦੋਂ ਤਿਆਰ ਹੋਊਗਾ ਕੱਟਾ ਉਦੋਂ ਦਾ ਤਾਂ ਕੀਮਤ ਭਰਾਊਗਾ, ਉਦੋਂ ਪਤਾ ਲੱਗੂ ਕੋਈ ਚੀਜ਼ ਘਰੇ ਖਰੀਦੀ ਸੀ। ਆਪੇ ਪਤਾ ਹੀ ਕਿੰਨੇ ਦਾ ਸੀਮਨ ਹੀ ਆਉਂਦਾ।
ਸਹੀ ਗੱਲ।
ਬਾਕੀ ਜਿਹੜਾ ਦੁੱਧ ਬਾਅਦ ਫੀਡ ਖਾ ਕੇ ਤਿਆਰ ਹੋਇਆ ਉਹ ਵੱਖ। ਲੋਕਾਂ ਦੇ 10 ਮਹੀਨੇ ਦੇ ਕੱਟੇ ਬਾਈ ਡੂਢ ਦੋ ਗਿੱਠਾਂ ਦੇ ਤੁਰੇ ਫਿਰਦੇ ਆ।
ਸਹੀ ਗੱਲ ਆ ਬਾਈ। ਤੇ ਕਿਸੇ ਵੀਰ ਨੂੰ ਬਾਈ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।